ਜ਼ੋਨਲ ਸਕੂਲ ਕਬੱਡੀ ਮੁਕਾਬਲਿਆਂ ਦੌਰਾਨ ਇੱਕ 18 ਸਾਲਾ ਨੌਜਵਾਨ ਦੀ ਮੌਤ ਹੋ ਗਈ। ਨੌਜਵਾਨ ਦੀ ਪਛਾਣ ਮਾਲਵਾ ਸਕੂਲ ਦੇ ਵਿਦਿਆਰਥੀ ਸੁਖਜਿੰਦਰ ਸਿੰਘ ਵਜੋਂ ਹੋਈ ਹੈ। ਜਾਣਕਾਰੀ ਮੁਤਾਬਕ ਸੁਖਜਿੰਦਰ ਨੂੰ ਅਚਾਨਕ ਦੌਰਾ ਪਿਆ ਅਤੇ ਉਹ ਬੇਹੋਸ਼ ਹੋ ਗਿਆ। ਮੁਕਾਬਲਿਆਂ ਦੌਰਾਨ ਮੌਜੂਦ ਬਾਕੀ ਬੱਚਿਆਂ ਦੇ ਮਾਪਿਆਂ ਮੁਤਾਬਕ ਸਕੂਲ ਵਿੱਚ ਸੁਖਜਿੰਦਰ ਨੂੰ ਕਿਸੇ ਵੀ ਤਰ੍ਹਾਂ ਦੀ ਮੁੱਢਲੀ ਸਹਾਇਤਾ ਨਹੀਂ ਦਿੱਤੀ ਗਈ। ਉਹਨਾਂ ਇਹ ਵੀ ਇਲਜ਼ਾਮ ਲਗਾਇਆ ਕਿ ਕਿਸੇ ਵੀ ਟੀਚਰ ਨੇ ਇਸ ਨੌਜਵਾਨ ਨੂੰ ਹਸਪਤਾਲ ਲਿਜਾਉਣ ਦੀ ਜ਼ਹਿਮਤ ਨਹੀਂ ਚੁੱਕੀ, ਬਲਕਿ ਦੋ ਵਿਦਿਆਰਥੀ ਹੀ ਉਸ ਨੂੰ ਮੋਟਰਸਾਈਕਲ ਤੇ ਹਸਪਤਾਲ ਲੈ ਗਏ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤ ਐਲਾਨ ਦਿੱਤਾ।
ਮੇਰੇ ਦੇਖਦੇ ਦੇਖਦੇ ਇੱਕ ਬੱਚੇ ਨੂੰ, ਕਬੱਡੀ ਦਾ ਖਿਡਾਰੀ ਸੀ ਬੱਚਾ ਮਾਲਵਾ ਸਕੂਲ ਦਾ, ਉਸ ਬੱਚੇ ਨੂੰ ਕੋਈ ਪ੍ਰੋਬਲਮ ਆਈ, ਬੱਚਾ ਡਿੱਗਿਆ। ਪਰੰਤੂ ਉਸ ਸਕੂਲ ਦੇ ਵੀ ਮਾੜੇ ਪ੍ਰਬੰਧ ਦੇਖੇ ਜਾ ਸਕਦੇ ਨੇ ਕਿ ਉਹ ਬੱਚਿਆਂ ਦਾ ਜਿਹੜਾ ਬੱਚੇ ਨੂੰ ਦੇਖਣ ਦੇ ਲਈ, ਬੱਚੇ ਨੂੰ ਸੰਭਾਲਣ ਦੇ ਲਈ ਕੋਈ ਉੱਥੇ ਮੌਕੇ ਤੇ ਨਹੀਂ ਪੁੱਜਾ। ਤੇ ਇੱਥੇ ਇੰਨੀਆਂ ਗੱਡੀਆਂ ਖੜੀਆਂ ਸੀ, ਕਿਸੇ ਟੀਚਰ ਨੇ ਹਿੰਮਤ ਨਹੀਂ ਕੀਤੀ ਵੀ ਆਪਣੀ ਗੱਡੀ 'ਚ ਪਾ ਕੇ ਲਿਜਾਇਆ ਜਾਵੇ ਬੱਚੇ ਨੂੰ। ਤਾਂ ਉਸ ਬੱਚੇ ਨੂੰ ਦੋ ਖਿਡਾਰੀ ਬੱਚੇ ਨਾਲ ਦੇ ਉਹਨੂੰ ਇੱਕ ਮੋਟਰਸਾਈਕਲ ਤੇ ਪਾ ਕੇ, ਮੋਟਰਸਾਈਕਲ ਤੇ ਨਾਲ ਬਿਠਾ ਕੇ ਲੈ ਕੇ ਜਾ ਰਹੇ ਸੀ।
ਦੂਜੇ ਪਾਸੇ ਪ੍ਰਬੰਧਕ ਇਸ ਸਾਰੇ ਮਾਮਲੇ ਵਿੱਚ ਕੁਝ ਹੋਰ ਹੀ ਰਾਗ ਅਲਾਪ ਰਹੇ ਨੇ।
ਕਿਉਂਕਿ ਬੱਚੇ ਨੂੰ ਮਤਲਬ ਪੁੱਛਣ ਤੇ ਪਤਾ ਲੱਗਿਆ ਬੱਚਾ ਤੋਂ ਕਿ ਉਸ ਨੂੰ ਥੋੜਾ ਜਿਹਾ ਪਹਿਲਾਂ ਵੀ ਕੋਈ ਪ੍ਰੋਬਲਮ ਸੀ ਕਿ ਉਹਨੂੰ ਦੌਰਾ ਵਗੈਰਾ ਪੈਂਦਾ ਸੀ ਔਰ ਉਹ ਦਵਾਈ ਨਾ ਖਾਣ ਕਰਕੇ ਜਿਹੜਾ ਸੀਗਾ ਉਹ ਇੱਕਦਮ ਗਿਰਿਆ ਤੇ ਅਸੀਂ ਉਸ ਨੂੰ ਹਸਪੀਟਲ ਸਦਭਾਵਨਾ 'ਚ ਵੀ ਲੈ ਕੇ ਗਏ ਸਾਡੇ ਕੋਚ ਸਾਹਿਬਾਨ, ਪਰ ਜਿਹੜਾ ਸੀਗਾ ਬਦਕਿਸਮਤੀ ਦੇ ਨਾਲ ਉਹ ਬੱਚਾ ਐਕਸਪਾਇਰ।
ਮੈਡਮ, ਇਸ ਸਕੂਲ ਦਾ ਲੱਗਦਾ ਨਹੀਂ ਤੁਹਾਨੂੰ ਵੀ ਸਕੂਲ ਨੂੰ ਮਤਲਬ ਚਾਹੀਦਾ ਸੀ ਬੱਚੇ ਨੂੰ ਪ੍ਰੋਪਰ ਦਵਾਈ ਜਾਂ ਉਹਦਾ ਮੈਡੀਕਲ ਕਰਾ
ਜਾਂ ਖੇਡਾਂ
ਉਰੇ ਕੋਈ ਐਂਬੂਲੈਂਸ ਦਾ ਪ੍ਰਬੰਧ ਨਹੀਂ ਹੈਗਾ ਜੀ।
ਕੇ ਉਹਨੂੰ ਖਿਡਾਉਂਦੇ ਹੈਗੇ ਵੀ?
ਕੋਈ ਖੇਡਾਂ ਹੋ ਰਹੀਆਂ ਨੇ ਚੰਗੇ ਪੱਧਰ 'ਤੇ, ਉਰੇ ਕੋਈ ਐਂਬੂਲੈਂਸ ਦਾ ਪ੍ਰਬੰਧ।
ਕੋਈ ਖੇਡ।
ਸਰ, ਬੱਚੇ ਵੈਸੇ ਖੇਡਾਂ ਦੇ ਵਿੱਚ ਹਮੇਸ਼ਾ ਤੰਦਰੁਸਤ ਹੀ ਹੁੰਦੇ ਨੇ ਤੇ ਵਧੀਆ ਹੁੰਦੇ ਨੇ, ਪਰ ਸਾਨੂੰ ਸਕੂਲ ਵੱਲੋਂ, ਸਕੂਲ ਦੇ ਟੀਚਰਸ ਨੇ ਮਤਲਬ ਪਤਾ ਹੋਣਾ ਚਾਹੀਦਾ ਸੀ ਕਿ ਉਸ ਨੂੰ ਦੌਰਾ ਪੈਂਦਾ। ਸਾਨੂੰ ਉਸ ਬਾਰੇ ਨਹੀਂ ਸੀ ਪਤਾ ਔਰ ਸਾਡੇ ਏਈਓ ਸਾਹਿਬਾਨ ਜਿਹੜੇ ਸੀਗੇ ਉਹ ਇੱਥੇ ਹਾਜ਼ਰ ਸੀਗੇ।
ਜ਼ਿਲ੍ਹਾ ਸਿੱਖਿਆ ਅਫਸਰ ਦਾ ਇਸ ਘਟਨਾ ਦੀ ਜ਼ਿੰਮੇਵਾਰੀ ਮਾਲਵਾ ਸਕੂਲ ਤੇ ਪਾਉਣਾ ਅਤੇ ਸਹੂਲਤਾਂ ਦੀ ਘਾਟ ਬਾਰੇ ਇਹ ਤਰਕ ਕਿ ਖਿਡਾਰੀ ਤੰਦਰੁਸਤ ਹੀ ਹੁੰਦੇ ਨੇ, ਇਹ ਸਭ ਅਣਗਹਿਲੀ ਵੱਲ ਇਸ਼ਾਰਾ ਜ਼ਰੂਰ ਕਰਦਾ ਹੈ। ਕੌਣ ਸੱਚਾ ਹੈ ਤੇ ਕੌਣ ਝੂਠਾ, ਇਹ ਫਿਲਹਾਲ ਜਾਂਚ ਦਾ ਵਿਸ਼ਾ ਹੈ, ਪਰ ਖੇਡਾਂ ਦੌਰਾਨ ਕਿਸੇ ਵੀ ਤਰ੍ਹਾਂ ਦੀ ਸਹੂਲਤ ਸਕੂਲ ਵਿੱਚ ਮੁਹੱਈਆ ਨਾ ਹੋਣਾ, ਇਹ ਸਭ ਪ੍ਰਸ਼ਾਸਨ ਦੀ ਅਣਗਹਿਲੀ ਵੱਲ ਇਸ਼ਾਰਾ ਕਰ ਰਿਹਾ ਹੈ। ਸਵਾਲ ਇਹੀ ਕਿ ਆਖਿਰ ਇਸ ਨੌਜਵਾਨ ਦੀ ਮੌਤ ਦਾ ਜ਼ਿੰਮੇਵਾਰ ਕੌਣ ਹੈ, ਜੋ ਖੇਡ ਦੇ ਮੈਦਾਨ ਵਿੱਚ ਹੀ ਜ਼ਿੰਦਗੀ ਦੀ ਜੰਗ ਹਾਰ ਬੈਠਿਆ।